ਗੁਰੂ ਨਾਨਕ ਦੀ ਜੋਤ ਹੈ। ਸਾਹਿਬ ਫਰਮਾ, ਸਾਧ ਸੰਗਤ ਜੀ, ਇਹ ਸਥਾਨ ਬਣਿਆ ਹੈ, ਕਿੰਨਾ ਸੋਹਣਾ ਲੱਗ ਰਿਹਾ ਹੈ। ਬਾਹਰ ਜਾਂਦੇ ਆ, ਉਹ ਮਹਾਰਾਜ ਕਹਿ ਰਹੇ ਨੇ, ਅੱਜ ਮੈਂ ਲੁਕਾ ਨਹੀਂ ਰੱਖਣਾ, ਮੈਂ ਦੱਸ ਦੇਣਾ ਵਾਂ, ਈਸੇ ਦਾ ਅਵਤਾਰ ਵੀ ਮੈਂ ਹੀ ਸਾਂ ਔਰ ਸਾਰੇ ਅਗਲੇ ਕੰਮ ਔਰ ਸੇਵਾ ਮੇਰੇ ਕੋਲੋਂ ਲੈਣੀ ਨੇ। ਦੱਸ, ਸਾਡੇ ਪਾਤਸ਼ਾਹ, ਸਾਡੇ ਮਹਾਰਾਜ ਜੀ, ਜੇ ਉਹਨਾਂ ਦੇ ਮਹਿਲ ਬਣੇ ਉੱਥੇ ਸਾਰੀ ਦੁਨੀਆ ਦੇ ਵਿੱਚ, ਉਹ ਸੌ ਸੌ ਸਾਲ ਲੱਗ ਕੇ ਮੀਨਾਗਰੀਆਂ ਕਰਕੇ ਬਣੇ। ਉਹ ਤੁਸੀਂ ਹੁਣ ਮੌਜਾਂ ਲੈਣੀਆਂ ਨੇ, ਜਦ ਦੂਜਾ ਰਹਿਣਾ ਹੀ ਕੋਈ ਨਹੀਂ। ਦੋ ਬਚਨ ਸੱਚੇ ਪਾਤਸ਼ਾਹ ਦਾ ਵੇਖੋ, ਮਹਾਰਾਜ ਕਹਿੰਦੇ, ਜਿਨ੍ਹਾਂ ਗੁਰਾਂ ਦਾ ਬਚਨ ਮੰਨ ਕੇ ਲੱਕ ਕਮਰ ਕੱਸੇ ਬੰਨੇ ਨੇ, ਗੁਰਾਂ ਨਾਲ ਉਹਨਾਂ ਨੂੰ ਲੱਕ ਨਾਲ ਓਏ ਗੁਰੂ ਲੱਕ ਬੰਨ ਲਵੇ, ਕਦੀ ਛੱਡਦਾ ਵੇ?
ਬੰਨ ਲਿਆ।
ਓਏ ਉਦੋਂ ਹੀ ਛੱਡੇਗਾ ਨਾ ਜਦੋਂ ਕਮਰ ਕੱਸਾ ਲਾਵਾਂਗੇ।
ਵਾਹ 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 ਵਾਹ।
ਸਾਹਿਬ ਕਹਿੰਦੇ ਨੇ, ਜਿਨ੍ਹਾਂ ਨੇ ਉਹਨਾਂ ਦੇ ਚਰਨਾਂ ਤੇ ਸਿਰ ਸੁੱਟ ਛੁੱਟਿਆ ਹੋਵੇ, ਉਸ ਸਿਰ ਦੀ ਫਿਰ ਉਹ ਆਪ ਸੰਭਾਲ ਕਰਦੇ ਹਨ।
ਸਤਿਗੁਰ ਜੀ ਤੇਰਿਆਂ ਦੀਦਾਰਿਆਂ ਦੀ ਲੋੜ ਹੈ, ਸਤਿਗੁਰ ਜੀ ਸਤਿਗੁਰ ਜੀ ਤੇਰਿਆਂ
ਦੀਦਾਰਿਆਂ ਦੀ ਲੋੜ ਹੈ।
ਜਿੰਦ ਡੁੱਬਦੀ ਜਾਂਦੀ ਨੂੰ ਕਿਨਾਰਿਆਂ ਦੀ ਲੋੜ ਹੈ, ਜਿੰਦ।